ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ।
ਖੇੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤ ਤੋਂ ਬਾਅਦ ਵਿੱਚ ਜਿਸ ਤਰ੍ਹਾਂ ਦੇ ਨਾਲ ਸਰਕਾਰੀ ਪ੍ਰਚਾਰ ਮਸ਼ੀਨਰੀ ਨੂੰ ਵਰਤ ਕੇ ਗੈਂਗਸਟਰਵਾਦ ਵਿਰੁੱਧ ਜੰਗ ਨੂੰ ਮੁੱਖ ਮੁੱਦਾ ਬਣਾਇਆ ਗਿਆ ਹੈ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ? ਕੀ ਇਹ ਸਿਰਫ ਚੋਣ ਜਿੱਤਣ ਦਾ ਹਥਿਆਰ ਸੀ ਜਾਂ ਫਿਰ ਅਸਲ ਦੇ ਵਿੱਚ ਪੰਜਾਬ ਨੂੰ ਗੈਂਗਸਟਰਾਂ ਤੋਂ ਮੁਕਤ ਕਰਨ ਦੀ ਕੋਈ ਲੜਾਈ ਹੈ ਤਾਂ ਜਿਸ ਦੇ ਤਹਿਤ ਅਕਾਲੀ ਦਲ ਨੂੰ ਗੈਂਗਸਟਰ ਪਾਲਕ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ? ਆਖਿਰ ਇਹ ਕੀ ਵਰਤਾਂਤ ਕੀ ਸਿਰਜਿਆ ਜਾ ਰਿਹਾ ਤੁਹਾਡੇ ਹਿਸਾਬ ਦੇ ਨਾਲ?
ਅਸਲ 'ਚ ਨਾ ਮੈਂ ਬੀਤੇ ਦਿਨ ਹੀ ਨਾ ਅਹ, ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ ਦਾ ਬਿਆਨ ਸੁਣਿਆ ਸੀਗਾ, ਪੜ੍ਹਿਆ ਸੀ।
ਹੂੰ ਹੂੰ ਅੱਛਾ ਜੀ।
ਉਹ ਕਹਿੰਦੇ ਵੀ ਜਿਹੜਾ ਪੰਜਾਬ 'ਚ ਨਾ ਗੈਂਗਸਟਰਵਾਦ ਹੈਗਾ, ਉਹ ਪਹਿਲੀਆਂ ਸਰਕਾਰਾਂ ਦਾ ਹੈਗਾ।
ਹੂੰ ਹੂੰ ਹੂੰ
ਮਤਲਬ ਉਹਨਾਂ ਇਹ ਕਹਿੰਦਾ ਕਿ ਪਹਿਲੀਆਂ ਸਰਕਾਰਾਂ ਦਾ ਪੈਦਾ ਹੋਇਆ ਗੈਂਗਸਟਰਵਾਦ ਆ, ਜਿਹੜਾ ਅਸੀਂ ਲੜ ਰਹੇ ਹੈਗੇ ਆ, ਸਾਡੇ ਕੋਲ ਖਤਮ ਨਹੀਂ ਹੋ ਰਿਹਾ।
ਹੂੰ
ਮੈਂ ਤਾਂ ਹੈਰਾਨ ਸੀ ਉਹਨਾਂ ਗੱਲ ਦਾ, ਉਹਨਾਂ ਹਾਰ ਕਿੱਦਾਂ ਮੰਨੀ ਵੀ ਤੁਹਾਡਾ ਚਾਰ ਸਾਲ ਦੀ ਕਾਰਗੁਜ਼ਾਰੀ ਆ, ਤੁਸੀਂ ਪਹਿਲਿਆਂ ਦੇ ਜੁੰਮੇ ਪਾ ਕੇ ਤੁਸੀਂ ਕਿੱਦਾਂ ਗੁਜ਼ਾਰਾ ਕਰ ਲਓਗੇ?
ਹੂੰ ਹੂੰ
ਦੂਸਰੇ ਪਾਸੇ ਤਰਨਤਾਰਨ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਮਤਲਬ ਇੱਕ ਚੈਲੰਜ ਕੀਤਾ ਹੈ ਗੈਂਗਸਟਰਾਂ ਨੂੰ ਵੀ ਤੁਸੀਂ ਇਲਾਕਾ ਛੱਡ ਜਾਓ, ਨਹੀਂ ਤੇ ਬੁਰੀ ਹਾਲਤ ਹੋ ਜਾਊਗੀ।
ਹੂੰ ਜੀ ਹੂੰ ਹੂੰ ਹੂੰ
ਜਦੋਂ ਦਾ ਚੈਲੰਜ ਕੀਤਾ, ਉਸ ਤੋਂ ਬਾਅਦ ਮੇਰਾ ਕੋਈ ਦਿਨ ਲੰਘਿਆ ਨਹੀਂ ਗਿਆ ਆਪਣੇ ਪੰਜਾਬ 'ਚ ਗੋਲੀ ਨਹੀਂ ਚੱਲੀ।
ਹੂੰ ਸਹੀ ਗੱਲ ਹੈ ਜੀ। ਇੱਕ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਹੋਣ ਲਈ ਵਾਰਦਾਤਾਂ।
ਇੱਕ ਹਨਾ ਕਤਲ ਹੋ ਰਹੇ ਆ, ਸ਼ਰੇਆਮ ਹੋ ਰਿਹਾ, ਭਾਵੇਂ ਫਾਜ਼ਿਲਕਾ ਹੋ ਰਿਹਾ ਹੋਵੇ, ਭਾਵੇਂ ਫਿਰੋਜ਼ਪੁਰ ਹੋ ਰਿਹਾ, ਭਾਵੇਂ ਜਲੰਧਰ ਹੋ ਰਿਹਾ, ਭਾਵੇਂ ਨਵਾਂ ਸ਼ਹਿਰ ਹੋ ਰਿਹਾ, ਠੀਕ ਹੈ ਨਾ?
ਹੂੰ ਜੀ। ਚਾਹੇ ਅੰਮ੍ਰਿਤਸਰ ਲਾ ਲਵੋ। ਹੂੰ ਜੀ।
ਉਹ ਹੁਣ ਗੈਂਗਸਟਰਵਾਦ ਨੂੰ ਨੱਥ ਕਿਹੜੀ ਪਾਈ? ਕੇਜਰੀਵਾਲ ਦਾ ਦਬਕਾ ਕਿੱਥੇ ਚੱਲਿਆ?
ਹੂੰ
ਹੁਣ ਕੇਜਰੀਵਾਲ ਸਰਕਾਰ ਦਾ ਜ਼ਿੰਮੇਵਾਰ ਇੱਕ ਮਤਲਬ ਹੈਗੇ ਆ ਉਹ ਵੀ ਸਰਕਾਰ ਉਹ ਚਲਾ ਰਹੇ ਹੈਗੇ ਆ, ਲੇਕਿਨ ਉਹਨਾਂ ਦਾ ਦਬਕਾ ਉਸ ਹਲਕੇ ਦੇ ਵਿੱਚ ਇਹ ਗੱਲ ਕਰਨੀ ਵੀ ਇਹ ਗੈਂਗਸਟਰਵਾਦ ਖਤਮ ਹੋ ਜਾਵੇ।
ਹਾਂਜੀ। ਹੂੰ ਹੂੰ ਹੂੰ
ਗੈਂਗਸਟਰਵਾਦ ਕਿਉਂ, ਗੈਂਗਸਟਰਵਾਦ ਦੀ ਕਿਉਂ ਗੱਲ ਉੱਠੀ ਕਿ ਤਰਨਤਾਰਨ ਦੇ ਵਿੱਚ ਇਹ ਮੰਨਿਆ ਜਾਂਦਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮਤਲਬ ਉਮੀਦਵਾਰ ਹੈਗੇ ਆ, ਉਹਨਾਂ ਦਾ ਜਵਾਈ ਅੰਮ੍ਰਿਤਪਾਲ ਸਿੰਘ ਬਾਠ ਜਿਹੜਾ ਕੈਨੇਡਾ 'ਚ ਰਹਿੰਦੇ ਹੈਗੇ ਆ, ਤੇ ਉਹ ਮਤਲਬ ਗੈਂਗਸਟਰ ਹੈਗੇ ਆ।
ਹੂੰ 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 ਅੱਛਾ ਜੀ।
ਅੱਛਾ, ਉਹਨਾਂ ਦਾ ਰੋਹਬ ਹੈਗਾ ਉਸ ਇਲਾਕੇ ਦੇ ਵਿੱਚ।
ਹੂੰ ਹੂੰ
ਹੁਣ ਜਿੱਥੇ ਤੇ ਆਮ ਆਦਮੀ ਪਾਰਟੀ ਦਾ ਜ਼ੋਰ ਚੱਲਿਆ ਉਹਨਾਂ ਨੂੰ ਵੋਟਾਂ ਪੈ ਗਈਆਂ, ਜਿੱਥੇ ਉਹਦਾ ਜ਼ੋਰ ਚੱਲਿਆ ਉਹਨਾਂ ਨੂੰ ਪੈ ਗਈਆਂ। ਇਹ ਮੱਲੇ ਮੰਨਿਆ ਜਾਂਦਾ ਹੈਗਾ।
ਹੂੰ ਸਹੀ ਜੀ।
ਗੱਲ ਇਹ ਨਹੀਂ ਵੀ ਕਿ ਉਹ ਉਹਦੇ ਗੈਂਗਸਟਰ ਦੇ ਮਤਲਬ ਦਬਕੇ ਨਾਲ ਪਈਆਂ ਵੋਟਾਂ।
ਹੂੰ ਹੂੰ
ਗੱਲ ਹੈਗੀ ਕਿ ਉਸ ਬੰਦੇ ਦਾ ਇਹ ਵੀ ਹੈਗਾ ਰੋਬਿਨ ਹੁੱਡ ਵਾਂਗ ਕਿ ਆਮ ਲੋਕ ਉੱਤੇ ਯਕੀਨ ਕਰਦੇ ਆ।
ਹੂੰ
ਜਦੋਂ ਸਰਕਾਰਾਂ ਦੀਆਂ ਸੋ ਕਾਲਡ ਏਜੰਸੀਆਂ, ਹੁਣ ਸਰਕਾਰ ਦੀ ਗੈਂਗਸਟਰਵਾਦ ਸਰਕਾਰ ਵੀ ਸੀਗੀ ਕਿ ਉਹਨਾਂ ਦੀ ਇੱਕ ਸ਼ਿਕਾਇਤ ਦੇ ਉੱਤੇ, ਅਕਾਲੀ ਦਲ ਦੀ ਸ਼ਿਕਾਇਤ ਦੇ ਉੱਤੇ, ਅਕਾਲੀ ਦਲ ਦੀ ਸ਼ਿਕਾਇਤ ਉੱਤੇ ਇੱਕ ਐਸਐਸਪੀ ਸਸਪੈਂਡ ਹੁੰਦੇ ਆ, ਫਿਰ ਗੈਂਗਸਟਰਵਾਦ ਕੌਣ ਹੋਇਆ?
ਹੂੰ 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 ਹਾਂਜੀ, ਬਿਲਕੁਲ ਸਹੀ। ਹੂੰ ਜੀ।
ਠੀਕ ਆ। ਜਦ ਕਿ ਤੁਹਾਡੀ ਸਰਕਾਰ ਦੇ ਯਤਨ ਦੇ ਬਾਵਜੂਦ ਵੀ ਤੇ ਗੈਂਗਸਟਰ ਨੂੰ ਸਿਰਫ ਦਬਕਾ ਵਜਾ ਨੱਥ ਨਹੀਂ ਪਈ, ਹਨਾ।
ਹੂੰ
ਦੂਜਾ S S K S S P ਦਿਹਾਤੀ ਅੰਮ੍ਰਿਤਸਰ ਦੇ ਸਸਪੈਂਡ ਇਸ ਕਰਕੇ ਹੋ ਜਾਂਦੇ ਆ ਕਿ ਉਹਨਾਂ ਨੇ ਗੈਂਗਸਟਰਾਂ ਨੂੰ ਸਹੀ ਕੰਟਰੋਲ ਨਹੀਂ ਕੀਤਾ, ਪਾਇਆ ਨਹੀਂ ਗਿਆ, ਕਿਉਂਕਿ ਜਿਹੜੀ ਉਹਨਾਂ ਦੀ ਬੇਟੀ ਕੰਚਨਪ੍ਰੀਤ ਆ, ਜਿਹੜੀ ਕੈਨੇਡਾ ਤੋਂ ਆਈ ਸੀ ਇਲੈਕਸ਼ਨ ਲੜਨ ਵਾਸਤੇ, ਉਹ ਇੰਨੇ ਸੀਕਰੇਟ ਕੰਮ ਕੀਤਾ ਕਿ ਉਹਨੇ ਰੈਲੀ ਰੱਖੀ ਹੋਈ ਆ ਤੇ ਵਾਇਆ ਨੇਪਾਲ ਕੈਨੇਡਾ ਜਾ ਵੜਦੇ ਆ।
ਹੂੰ ਹਾਂਜੀ। ਹੂੰ ਹੂੰ ਹੂੰ
ਕਿੱਥੇ ਇੰਟੈਲੀਜੈਂਸ ਸੀ?
ਸਰਕਾਰ ਦੀ ਇੰਟੈਲੀਜੈਂਸ ਕਿੱਥੇ ਆ ਕਿ ਉਹਦੀ ਮੂਵਮੈਂਟ ਕੀ ਹੈਗੀ, ਉਹਨੇ ਜਾਣਾ ਕਿੱਥੇ ਆ? ਜੇ ਤੁਸੀਂ ਉੱਤੇ ਕੇਸ ਪਾਏ ਆ ਜਾਂ ਉਹਦਾ ਹਸਬੈਂਡ ਦਾ ਗੈਂਗਸਟਰ ਸੀਗਾ, ਉਹਨੂੰ ਕਰਨ ਲਈ ਸਰਕਾਰ ਨੇ ਕੀ ਕੀਤਾ?
ਹੂੰ ਹੂੰ
ਉਲਟਾ ਤੁਸੀਂ ਇੱਕ ਐਸਐਸਪੀ ਦੀ ਬਲੀ ਲੈ ਲਈ, ਹਨਾ, ਵੀ ਉਹਨਾਂ ਕੰਮ ਨਹੀਂ ਕੀਤਾ।
ਹਾਂਜੀ ਜੀ। ਹੂੰ
ਗੱਲ ਹੈਗੀ ਕਿ ਤੁਹਾਡਾ ਕੀ, ਜਦੋਂ ਤੁਹਾਡੇ ਹੀ ਰਾਜ ਦੇ ਵਿੱਚ ਇੱਕ ਜੇਲ੍ਹ 'ਚ ਬੈਠਾ ਗੈਂਗਸਟਰ ਇੰਟਰਵਿਊ ਦਿੰਦਾ, ਤੁਹਾਡੇ ਮਤਲਬ ਡੀਜੀਪੀ ਵੀ ਕਹਿੰਦੇ ਤੇ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕਿ ਜੇਲ੍ਹ ਦੀ ਨਹੀਂ ਗਈ ਇੰਟਰਵਿਊ, ਇਹ ਪੱਲਾ ਝੜਤਾ।
ਹੂੰ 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 ਜੀ ਹਾਂਜੀ, ਲਾਰੈਂਸ ਬਿਸ਼ਨੋਈ। ਹੂੰ ਸਾਰੇ ਪੱਲਾ ਝਾੜੀ ਜਾਂਦੇ ਆਪਣਾ। ਹੂੰ
ਤੇ ਬਾਅਦ ਵਿੱਚ ਜਦੋਂ ਦੁਬਾਰਾ ਉਹਨਾਂ ਨੇ ਦਿਖਾਤੀ ਕਿ ਜੀ ਕਹਿੰਦੇ ਆਹ ਕਿੱਟ ਪਾਈ ਆ, ਤੇ ਉਹਨਾਂ ਦੁਬਾਰਾ ਉੱਥੇ ਉਹ ਦੂਏ ਨੂੰ ਉਹ ਦਿਖਾਤੀ।
ਹੂੰ
ਫਿਰ ਫਿਰ ਤੁਹਾਡੀ ਹੀ ਸਰਕਾਰ ਦੇ ਅੰਦਰ ਤੁਹਾਡੀ ਪੁਲਿਸ ਦੇ ਵਿੱਚ ਖਰੜ ਦੇ ਵਿਖੇ ਉਹ ਗੈਂਗਸਟਰ ਦੂਜੀ ਇੰਟਰਵਿਊ ਦਿੰਦਾ, ਠੀਕ ਹੈ ਨਾ?
ਹੂੰ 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 ਜੀ।
ਫਿਰ ਗੈਂਗਸਟਰ ਨੂੰ ਪਾਲਦਾ ਕੌਣ?
ਹੂੰ
ਜੇ ਉਹ ਪਾਲਦੇ ਸੀਗੇ ਸੀ, ਮੰਨ ਲਈ ਨਾ ਸਰਕਾਰਾਂ ਨੇ ਗੈਂਗਸਟਰਾਂ ਨੂੰ ਪਾਲਿਆ, ਗੈਂਗਸਟਰਾਂ ਨੂੰ ਕਿਉਂ ਪਾਲਦੇ ਆ?
ਹੂੰ
ਸਾਡੇ ਨਾ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਬਾ ਕਮਾਲ ਸੀਗੇ, ਮੈਂ ਉਹਨਾਂ ਦਾ ਫੈਨ ਆ, ਕਿਉਂਕਿ ਉਹ ਉਹਨਾਂ ਨੇ ਹਮੇਸ਼ਾ ਹੀ ਉਹ ਦੇਸ਼ ਦੀ ਗੱਲ ਕੀਤੀ ਹੈ, ਉਹਨਾਂ ਨੇ ਸੱਚ ਦੀ ਗੱਲ ਕੀਤੀ ਹੈ।
ਹਾਂਜੀ। ਹੂੰ ਹੂੰ ਹੂੰ
ਕਵੀ ਬਹੁਤ ਪਿਆਰੇ ਸੀਗੇ।
ਹਾਂਜੀ।
ਉਹ ਕਹਿੰਦੇ ਸੀ ਵੀ ਹੈਰਾਨਗੀ ਗੱਲ ਆ ਕਿ ਅਸੀਂ ਜਦੋਂ ਦੇਸ਼ ਆਜ਼ਾਦ ਤੋਂ ਬੰਦਾ ਡੈਮੋਕ੍ਰੇਸੀ ਆਈ ਆ ਤੇ ਲੋਕਾਂ ਦੇ ਇੱਕ ਉਤਸ਼ਾਹ ਹੁੰਦਾ ਸੀ ਅਸੀਂ ਸਰਕਾਰ ਬਣਾਉਣੀ ਆ, ਲੋਕਾਂ ਨੇ ਵੋਟਾਂ ਪਾਉਣੀਆਂ, ਕੋਈ ਉੱਤੇ ਲਾਲਚ ਨਹੀਂ ਹੁੰਦਾ ਸੀਗਾ, ਲੋਕਾਂ ਨੂੰ ਇਹ ਪਤਾ ਇਹ ਦੱਸਦੇ ਵੀ ਤੁਸੀਂ ਸਰਕਾਰ ਕਿਹੋ ਜਿਹੀ ਚਲਾਉਣੀ ਹੈ।
ਹੂੰ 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 ਹੂੰ
ਹੁਣ ਕੀ ਹੋਇਆ ਕਿ ਅਸੀਂ ਬੂਥ ਕੈਪਚਰਿੰਗ ਸ਼ੁਰੂ ਹੋ ਗਈ ਪੰਜਾਹ ਸਾਲ ਬਾਅਦ।
ਹੂੰ
ਬੂਥ ਕੈਪਚਰਿੰਗ ਕਿਹਨੇ ਕੀਤੀ? ਗੁੰਡਿਆਂ ਨੇ।
ਹੂੰ
ਹੁਣ ਜਿਹੜੇ ਰਾਜਨੀਤਿਕ ਲੋਕ ਸੀ ਇਹਨਾਂ ਨੇ ਗੁੰਡੇ ਪਾਲੇ, ਜਿਨ੍ਹਾਂ ਨੂੰ ਆਪਾਂ ਅੱਜ ਗੈਂਗਸਟਰ ਕਹਿੰਦੇ ਆ ਜਾਂ ਜਿਹਨਾਂ ਨੂੰ ਅੱਤਵਾਦੀ ਕਹਿੰਦੇ ਆ, ਉਹਨਾਂ ਨੇ ਉਹ ਪਾਲੇ।
ਹੂੰ ਜੀ। ਹੂੰ ਹਾਂਜੀ। ਹੂੰ
ਉਹਨਾਂ ਨੇ ਕੀ ਕੀਤਾ, ਜਾ ਕੇ ਦਬਕਾ ਮਾਰਨਾ, ਬੂਥ ਕੈਪਚਰ ਕਰਨੀ ਹੈਗੀ ਆ ਤੇ ਜਿਤਾ ਦੇਣਾ।
ਹੂੰ ਹੂੰ ਵੀ ਅਸੀਂ ਕਿਉਂ ਨਹੀਂ ਕਰ ਸਕਦੇ ਨਾ।
ਬਾਅਦ 'ਚ ਉਹਨਾਂ ਨੂੰ ਸੁਰਤ ਆ ਗਈ, ਉਹਨਾਂ ਨੂੰ ਸੁਰਤ ਆ ਗਈ ਕਿ ਜੇ ਅਸੀਂ ਜਿਤਾਉਣਾ ਤੇ ਅਸੀਂ ਕਿਉਂ ਨਹੀਂ ਖੜਦੇ?
ਹੂੰ ਹੂੰ ਵੀ ਅਸੀਂ ਕਿਉਂ ਨਹੀਂ ਜਿੱਤ ਸਕਦੇ, ਹਨਾ?
ਅੱਜ ਪਾਰਲੀਮੈਂਟ ਦੇ ਵਿੱਚ ਵੀ ਚਾਹੇ ਕਿਸੇ ਵੀ ਸਟੇਟ ਦੀ ਵਿਧਾਨ ਸਭਾ ਦੇ ਵਿੱਚ ਤੁਹਾਨੂੰ ਪੰਜਾਹ ਪਰਸੈਂਟ ਲੋਕ ਉਹ ਮਿਲਣਗੇ ਜਿਨ੍ਹਾਂ ਦੇ ਪਰਚੇ ਆ, ਜੋ ਅਪਰਾਧੀ ਪਰਚੇ ਆ।
ਹੂੰ ਹੂੰ ਸਹੀ ਗੱਲ ਆ, ਹਾਂਜੀ। ਹੂੰ ਆ ਪਠਾਨ ਮਾਜਰਾ ਨੂੰ ਦੇਖ ਲਓ, ਫਰਾਰ ਹੋਏ ਫਿਰਦੇ ਨੇ।
ਸੋ ਮੈਨੀ, ਮਤਲਬ ਸੋ ਮੈਨੀ ਪੰਜਾਹ, ਬਵੰਜਾ ਬੰਦੇ ਇਹਨਾਂ 'ਚ, ਚੁਰਾਨਵੇਂ 'ਚ ਜਿਨ੍ਹਾਂ ਦੇ ਪਰਚੇ ਹੈਗੇ ਆ ਔਰ ਬੜੇ ਗੰਭੀਰ ਵੀ ਹੈਗੇ ਆ।
ਹੂੰ ਜੀ। ਹੂੰ ਜੀ ਜੀ ਜੀ। ਹੂੰ ਹੂੰ
ਗੱਲ ਹੈਗੀ ਕਿ ਤੁਸੀਂ ਜਦੋਂ ਤੁਹਾਨੂੰ ਇਹ ਇਖਤਿਆਰ ਦਿੱਤਾ ਵਾ ਚੋਣ ਕਮਿਸ਼ਨ ਨੇ ਵੀ ਤੁਹਾਡੇ ਪਰਚਾ ਹੋਇਆ, ਤੁਹਾਨੂੰ ਸਜ਼ਾ ਨਹੀਂ ਮਿਲੀ ਤੇ ਤੁਸੀਂ ਖੜ ਸਕਦੇ ਆ, ਤੇ ਜੇ ਸਜ਼ਾ ਵੀ ਮਿਲ ਗਈ ਜੇਲ੍ਹ 'ਚ ਬੈਠੇ ਤਾਂ ਵੀ ਖੜ ਸਕਦੇ ਆ ਤੁਹਾਡੇ ਸਾਹਮਣੇ, ਠੀਕ ਹੈ ਨਾ?
ਹਾਂਜੀ ਹਾਂਜੀ। ਹੂੰ ਜੀ।
ਜਦੋਂ ਸਾਡਾ ਲੋਕਤੰਤਰ ਹੀ ਦਿੰਦਾ ਹੋਵੇ ਕਿ ਫਿਰ ਤੁਸੀਂ ਗੈਂਗਸਟਰ, ਫਿਰ ਗੈਂਗਸਟਰ ਹੀ ਪੈਦਾ ਹੋਣੇ ਆ, ਚਾਹੇ ਤੁਸੀਂ ਪਾਲ ਲਓ ਜਾਂ ਉਹ।
ਹੂੰ ਹੂੰ
ਸਰਕਾਰਾਂ ਨੇ ਕੀ ਕੀਤਾ ਕਿ ਚਾਹੇ ਬਦਮਾਸ਼ ਪਾਲਿਆ, ਚਾਹੇ ਗੁੰਡਾ ਪਾਲਿਆ, ਚਾਹੇ ਗੈਂਗਸਟਰ ਪਾਲਿਆ, ਇਹ ਦੂਜੇ ਦੇ ਉਲਾਂਭਾ ਦੇ ਕੇ ਆਪ ਨਹੀਂ ਬਚ ਸਕਦੇ, ਠੀਕ ਹੈ ਨਾ ਜੀ?
ਹਾਂਜੀ। ਹੂੰ ਜੀ।
ਅੱਜ ਜੇ ਇਹ ਇਹ ਕਹਿਣ ਵੀ ਅਸੀਂ ਗੈਂਗਸਟਰ ਤੋਂ ਇਦਾਂ ਕਹਿ ਕੇ ਵੀ ਅਸੀਂ ਗੈਂਗਸਟਰ ਖਤਮ ਕਰਤੇ ਆ, ਵੀ ਤੁਹਾਡੇ ਗੈਂਗਸਟਰ ਕਹਿਣ ਦੇ ਨਾਲ ਇੱਕ ਵਾਰੀ ਕੀ ਹੋਇਆ ਕਿ ਹਾਲਾਤ ਇਦਾਂ ਲੱਗ ਜਾਂਦੇ ਕਈ ਵਾਰੀ, ਇੱਕ ਨਾ ਕਰਮ ਪੁਲਿਸ ਚੌਂਕੀ ਬੰਦ ਕਰਤੀ, ਖਤਮ ਕਰਤੀ ਸਰਕਾਰ ਨੇ ਕਿਤੇ ਵੀ ਪੁਲਿਸ ਚੌਂਕੀ ਤੇ ਕੋਈ ਕੰਮ ਤਾਂ ਹੁੰਦਾ ਨਹੀਂ ਇੱਥੇ, ਹਨਾ, ਵੀ ਆਉਂਦੇ ਆ ਬੈਠੇ ਆ, ਕੋਈ ਪਰਚਾ ਨਹੀਂ ਹੋਇਆ ਪਿੱਛੇ ਪੁਲਿਸ ਚੌਂਕੀ ਦਾ, ਇਹਨ ਕੋਈ ਲੈਣਾ ਦੀ ਇਹ ਇਹ ਕਦੋਂ ਬਿਠਾਈ ਅਸੀਂ, ਖਰਚਾ ਚੱਲਣ ਡਏ ਆ, ਉਹਨਾਂ ਪੁਲਿਸ ਚੌਂਕੀ ਖਤਮ ਕਰਤੀ।
ਹਾਂਜੀ। ਠੀਕ ਹੈ ਜੀ। ਹਾਂ ਹਾਂ। ਹਾਂਜੀ। ਹੂੰ ਹਾਂ। ਹੂੰ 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 ਜੀ।
ਬਾਅਦ ਵਿੱਚ ਫਿਰ ਜਦੋਂ ਕੀਤਾ ਕਿ ਪੁਲਿਸ ਚੌਂਕੀ ਚਾਹੀਦੀ, ਲੋਕਾਂ ਡਿਮਾਂਡ ਸੀ, ਪੁਲਿਸ ਚੌਂਕੀ ਫਿਰ ਸਥਾਪਿਤ ਕਰਤੀ।
ਅੱਛਾ ਜੀ।
ਜਦੋਂ ਸਥਾਪਿਤ ਕੀਤੀ ਤੇ ਉਦੋਂ ਜਿਹੜੇ ਨਾ ਉੱਥੇ ਵਾਰਦਾਤਾਂ ਸ਼ੁਰੂ ਹੋ ਗਈਆਂ।
ਹੂੰ
ਚੋਰੀਆਂ ਦੀਆਂ, ਸਨੈਚਿੰਗ ਦੀਆਂ, ਡਰੱਗਸ ਦੀਆਂ, ਉਹ ਵਾਰਦਾਤਾਂ ਵਧ ਗਈਆਂ।
ਹੂੰ। ਹੂੰ। ਹੂੰ ਹੂੰ। ਹੂੰ।
ਉਹ ਚੌਂਕੀ ਹਰ ਰੋਜ਼ ਤਿੰਨ ਚਾਰ ਪਰਚੇ ਹੋਣੇ।
ਹੂੰ।
ਉਹ ਕਿਸੇ ਨੇ ਪੁੱਛਿਆ ਵੀ ਜਦੋਂ ਚੌਂਕੀ ਹੈ ਨਹੀਂ ਸੀ ਉਦੋਂ ਵਾਰਦਾਤਾਂ ਨਹੀਂ ਹੁੰਦੀਆਂ ਸੀ, ਤੇ ਹੁਣ ਤੁਸੀਂ ਇਹ ਕਿੱਦਾਂ ਵੱਧ ਗਈਆਂ ਤੁਹਾਡੇ ਆਉਣ ਕਰਕੇ?
ਹੂੰ। ਹਾਂਜੀ। ਹੂੰ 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 ਹੂੰ।
ਉਹ ਕਹਿੰਦੇ ਅਸੀਂ ਚੌਂਕੀ ਪੱਕੀ ਕਰਦੇ ਹਾਂ,
ਅੱਛਾ ਜੀ।
ਤਰੀਕਾ ਸਾਡਾ ਚੌਂਕੀ ਪੱਕੀ ਕਰਨ ਦਾ।
ਹੂੰ।
ਮਤਲਬ ਚਾਹੇ ਪੁਲਿਸ ਨੇ ਆਪਣੇ ਆਪ ਨੂੰ ਸਾਬਤ ਕਰਨ ਵਾਸਤੇ ਵੱਧ ਤੋਂ ਵੱਧ ਵਾਰਦਾਤਾਂ ਕਰਵਾਉਣੀਆਂ, ਹਨਾ।
ਹੂੰ। ਹੂੰ।
ਆ ਪਿਛਲੇ ਨਸ਼ਿਆਂ ਦੇ ਵਿਰੁੱਧ ਯੁੱਧ ਚੱਲਿਆ, ਇਸ ਯੁੱਧ ਦੇ ਵਿੱਚ ਮੈਂ ਦੇਖਿਆ ਵਾ, ਬੜੀ ਸਮੀਖਿਆ ਕੀਤੀ ਹੈਗੀ ਆ ਪੁਲਿਸ ਨੇ।
ਜੀ। ਹਾਂਜੀ। ਹੂੰ।
ਮਤਲਬ ਇਹ ਕਿਹਾ ਕਿ ਦੋ ਸੌ ਪਚਵੰਜਾ ਦਿਨਾਂ ਦੇ ਵਿੱਚ ਛੱਤੀ ਹਜ਼ਾਰ ਜਿਹੜੇ ਮਤਲਬ ਤਸਕਰ ਹੈਗੇ ਆ ਉਹ ਜੇਲ੍ਹਾਂ 'ਚ ਪਾਤੇ ਪੰਜਾਬ 'ਚੋਂ।
ਹਾਂਜੀ। ਹੂੰ। ਹੂੰ ਹੂੰ ਹੂੰ।
ਅੰਕੜੇ ਪੁਲਿਸ ਦੇ, ਛੱਤੀ ਹਜ਼ਾਰ ਤਸਕਰ ਨਸ਼ੇੜੀ ਉਹ ਅੰਦਰ ਕਰਤੇ ਫੜ ਕੇ।
ਹੂੰ। ਹੂੰ। ਅੱਛਾ ਜੀ।
ਹੁਣ ਛੱਤੀ ਹਜ਼ਾਰ ਕਿ ਅੰਕੜੇ ਕਿੱਦਾਂ ਵਧ ਰਹੇ ਆ?
ਹੂੰ।
ਕਿਉਂਕਿ ਮਾਨ ਸਾਹਿਬ ਨੇ ਆਪਣੇ ਅੰਕੜਿਆਂ ਦਾ ਪਾਠ ਕਰਨਾ ਹੁੰਦਾ, ਬਸ ਇੰਨੇ ਬੰਦੇ ਅੰਦਰ ਦਿੱਤੇ ਹੈਗੇ ਆ।
ਹੂੰ। ਹੂੰ।
ਹੁਣ ਜਿੰਨੇ ਵੀ ਚੋਰੀਆਂ ਦੇ ਕੇਸ ਹੁੰਦੇ ਆ, ਮਾੜੇ ਮੋਟੇ ਲੜਾਈਆਂ ਦੇ ਕੇਸ ਹੁੰਦੇ ਆ, ਜਦੋਂ ਉਹ ਦੂਜੀ ਧਿਰ ਨੂੰ ਕਹਿੰਦੇ ਵੀ ਗੱਲ ਸੁਣੋ, ਅਸੀਂ ਚੁੱਪ ਕਰ ਜਾਓ, ਤੁਸੀਂ ਤੁਸੀਂ ਜ਼ਰੂਰ ਵਕੀਲ ਕਰਨਾ, ਤੁਸੀਂ ਜ਼ਰੂਰ ਆਪਣੀ ਸਪੁਰਦਾਰੀ ਲੈਣੀ ਹੈ ਚੋਰੀ ਦੀ, ਹੈਨਾ, ਤੁਹਾਡਾ ਸਮਾਨ ਦੇ ਦਿੱਤਾ ਤੁਹਾਨੂੰ ਲੈ ਕੇ, ਤੁਸੀਂ ਰਹਿਣ ਦਿਓ, ਅਸੀਂ ਦੇਖਣਾ ਕੀ ਕਰਨਾ।
ਹੂੰ। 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 ਹੂੰ।
ਉਹ ਕੀ ਕਰਦੇ ਆ ਕਿ ਨਸ਼ੀਲੀਆਂ ਗੋਲੀਆਂ ਪਾ ਕੇ ਅੰਦਰ ਦੇ ਦਿੰਦੇ ਵੀ ਇੱਕ ਨਸ਼ੇੜੀ, ਇੱਕ ਨਸ਼ਾ ਤਸਕਰ ਹੋਰ ਫੜ ਲਿਆ।
ਹੂੰ। ਹੂੰ, ਉਹ ਗਿਣਤੀ ਵਧਾਈ ਜਾਂਦੇ।
ਉਹ ਗਿਣਤੀ ਵੱਧ ਰਹੀ ਹੈ, ਹਨਾ।
ਹੂੰ।
ਇਹ ਪੁਲਿਸ ਦੀ ਓਨੈਸਟਲੀ ਇਮਾਨਦਾਰੀ ਹੈਗੀ ਹੈ। ਤੇ ਲੇਕਿਨ ਕਿਉਂਕਿ ਪੁਲਿਸ ਦੇ ਕੰਪੀਟੀਸ਼ਨ ਹੋਇਆ ਸਾਰੇ ਜ਼ਿਲ੍ਹਿਆਂ ਦਾ ਵੀ ਕਿਹੜੇ ਜ਼ਿਲ੍ਹੇ ਦੇ ਐਸ ਐਸ ਪੀ ਨੇ ਦੀ ਅਗਵਾਈ ਦੇ ਵਿੱਚ ਵੱਧ ਤੋਂ ਕਿੰਨੇ ਅੰਕੜੇ ਆਏ ਹੈਗੇ, ਜਿਹੜੀ ਉਹ ਰੇਸ ਹੈਗੀ ਆ, ਉਹ ਰੇਸ ਹੈਗੀ ਆ, ਉਹਦਾ ਨੁਕਸਾਨ ਹੋ ਰਿਹਾ।
ਹੂੰ। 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 ਹਾਂਜੀ। ਹੂੰ।
ਉਹਦੇ ਨਾਲ ਜਿਹੜੀ ਨਾ ਜਿਹੜੀ ਲੜਾਈ ਯੁੱਧ ਜਿਹੜਾ ਹੈਗਾ, ਹਨਾ, ਉਹ ਅਸ਼ੁੱਭ ਹੋ ਗਿਆ, ਹਨਾ।
ਹੂੰ ਹੂੰ। ਹੂੰ। ਜੀ।
ਇਸ ਕਰਕੇ ਅੱਜ ਮੈਂ ਦੇਖਦਾ ਕਿ ਗੈਂਗਸਟਰਵਾਦ ਨੂੰ ਕਹਿਣਾ ਮਤਲਬ ਇਹ ਗੱਲ ਨਹੀਂ ਗੀ, ਤੁਹਾਡੇ ਕੋਲ ਜਦੋਂ ਸਬੂਤ ਹੈਗੇ ਆ ਜਾਂ ਤੁਹਾਡੇ ਕੋਲ ਉਹਦਾ ਜਦੋਂ ਕਹਿੰਦੇ ਸੀਗੇ ਵੀ ਮੈਂ <clears throat> Goldy Brar ਜਿਹੜਾ ਹੈਗਾ, ਭਗਵੰਤ ਮਾਨ ਸਾਹਿਬ ਕਹਿੰਦੇ ਕਿ ਅਸੀਂ ਬਹੁਤ ਜਲਦੀ ਇੱਥੇ ਆ ਰਿਹਾ, ਆ ਫੜ ਲਿਆ, ਉਹਦੀ ਗੱਲਬਾਤ ਹੋ ਗਈ ਆ, ਉਹਦਾ ਅਰੈਸਟ ਵੀ ਹੋ ਗਿਆ।
ਹੂੰ। ਹਾਂਜੀ। ਹੂੰ ਹੂੰ ਹੂੰ। ਹਾਂਜੀ।
ਤੇ ਗੋਲਡੀ ਬਰਾੜ ਅਜੇ ਤੱਕ ਅਰੈਸਟ ਹੋਇਆ?
ਹੂੰ, ਕਦੀ ਕੋਈ ਖਬਰ ਨਹੀਂ ਆਈ ਮੁੜ ਕੇ।
ਕੋਈ ਗੱਲ ਆਈ ਦੁਬਾਰਾ?
ਨਹੀਂ।
ਉਹ ਜਿਹੜਾ ਗ੍ਰਹਿ ਵਿਭਾਗ ਕਿੱਥੇ ਗਿਆ ਇਹਨਾਂ ਦਾ?
ਹੂੰ।
ਉਹ ਕਿੱਥੇ ਇਹਨਾਂ ਦੀ ਇੰਟੈਲੀਜੈਂਸੀ ਗਈ?
ਹੂੰ।
ਮਤਲਬ ਤੁਸੀਂ ਲੋਕਾਂ ਨੂੰ ਸਿਰਫ ਸਲੋਗਨਾਂ ਨਾਲ ਜਾਂ ਉਹ ਮੁਹਾਵਰਿਆਂ ਨਾਲ, ਹਨਾ, ਤੁਸੀਂ ਖੁਸ਼ ਤੇ ਕਰ ਸਕਦੇ ਆ, ਤੁਹਾਡੀ ਸੱਚਾਈ ਕੀ ਆ ਉਹ ਤਾਂ ਲੋਕਾਂ ਦੇਖਣੀ ਆ।
ਹੂੰ। ਜੀ। ਹੂੰ। ਹੂੰ। ਹੂੰ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ ਜੀ। ਸੋ ਬਿਲਕੁਲ ਜੀ, ਤਰਨ ਤਾਰਨ ਜ਼ਿਮਨੀ ਚੋਣ ਸਿਰਫ ਇੱਕ ਸੀਟ ਦੀ ਜਿੱਤ ਹਾਰ ਨਹੀਂ ਸੀ, ਸਗੋਂ ਇੱਕ ਨਵਾਂ ਸਿਆਸੀ ਬਿਰਤਾਂਤ ਸਿਰਜਣ ਦੀ ਇੱਕ ਸ਼ੁਰੂਆਤ ਸੀ। ਸੋ ਆਮ ਆਦਮੀ ਪਾਰਟੀ ਨੇ ਗੈਂਗਸਟਰਵਾਦ ਦੇ ਵਿਰੁੱਧ ਜੰਗ ਨੂੰ ਆਪਣਾ ਸਭ ਤੋਂ ਵੱਡਾ ਹਥਿਆਰ ਬਣਾ ਲਿਆ ਹੈ ਅਤੇ ਅਕਾਲੀ ਦਲ ਨੂੰ ਇਸ ਦਾ ਮੁੱਖ ਵਿਰੋਧੀ ਦਿਖਾ ਕੇ ਪੇਸ਼ ਕਰ ਰਹੀ ਹੈ। ਸੋ ਹੁਣ ਵੇਖਣਾ ਇਹ ਹੋਵੇਗਾ ਕਿ ਅਕਾਲੀ ਦਲ ਇਸ ਨੈਰੇਟਿਵ ਨੂੰ ਕਿਵੇਂ ਤੋੜਦਾ ਹੈ ਤੇ ਕੀ ਬਾਕੀ ਵਿਰੋਧੀ ਧਿਰਾਂ ਵੀ ਇਸੇ ਤਰ੍ਹਾਂ ਨਿਸ਼ਾਨੇ ਤੇ ਆਉਣਗੀਆਂ। ਸੋ ਪੰਜਾਬ ਦੀ ਸਿਆਸਤ ਹੁਣ ਗੈਂਗਸਟਰ ਵਿਰੋਧੀ ਰੰਗ ਦੇ ਵਿੱਚ ਰੰਗੀ ਹੋਈ ਨਜ਼ਰ ਆ ਰਹੀ ਹੈ। ਸਵਾਲ ਇਹ ਹੈ ਕਿ ਇਹ ਰੰਗ ਕਿੰਨਾ ਕੁ ਟਿਕੇਗਾ ਅਤੇ ਅਸਲ ਦੇ ਵਿੱਚ ਪੰਜਾਬ ਦੀਆਂ ਸਮੱਸਿਆਵਾਂ ਦਾ ਹੱਲ ਜੋ ਹੈ ਕਿਵੇਂ ਨਿਕਲੇਗਾ। ਸੋ ਖਹਿੜਾ ਸਾਹਿਬ, ਇੱਕ ਹੋਰ ਸਵਾਲ ਹੈਗਾ ਅੱਗੇ, ਆਪਾਂ ਉਸ ਤੇ ਵੀ ਗੱਲਬਾਤ ਕਰ ਲੈਂਦੇ ਹਾਂ। ਸੋ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਸਾਰੇ ਵਿਭਾਗਾਂ ਨੂੰ ਇੱਕ ਲਿਖਤੀ ਆਦੇਸ਼ ਜਾਰੀ ਕਰਕੇ ਅਧਿਕਾਰੀਆਂ ਨੂੰ ਪਬਲਿਕ WhatsApp ਗਰੁੱਪਾਂ ਦੇ ਵਿੱਚ ਸ਼ਾਮਲ ਨਾ ਹੋਣ ਅਤੇ ਨਾ ਹੀ ਕੋਈ ਜਾਣਕਾਰੀ ਸ਼ੇਅਰ ਕਰਨ ਦੇ ਲਈ ਕਿਹਾ ਗਿਆ ਹੈ। ਤੁਸੀਂ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਇੱਕ ਦੱਸਾਂ ਕਰਮ, ਅਸੀਂ ਅਕਸਰ ਮੈਂ ਆਖਦਾ ਨਾ, ਜਦੋਂ ਸਾਡੀ ਨਾ ਕਿਤੇ ਪ੍ਰੈਸ ਕਾਨਫਰੰਸ ਹੋਣੀ ਆ ਜਾਂ ਜਦੋਂ ਸਾਡੀ ਕਿਤੇ ਪ੍ਰਸ਼ਾਸਨ ਅਧਿਕਾਰੀ ਨਾਲ ਗੱਲਬਾਤ ਹੁੰਦੀ ਹੈ ਤੇ ਜਾਂ ਸਾਡੀ ਰਾਜਨੀਤੀ ਨਾਲ ਵੀ ਗੱਲ ਹੁੰਦੀ ਸੀਗੀ, ਤੇ ਮੈਂ ਉੱਥੇ ਕਹਿੰਦਾ ਹੁੰਦਾ ਸੀਗਾ ਵੀ ਅਸੀਂ ਜਿਹੜੀ ਪੱਤਰਕਾਰਤਾ ਸਾਡੀ ਨਾ ਨਾ ਕਹੂੰ ਸੇ ਦੋਸਤੀ ਨਾ ਕਹੂੰ ਸੇ ਵੈਰ ਆ।
ਹੂੰ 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 ਹਾਂਜੀ ਵੈਰ। ਹੂੰ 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 ਸਹੀ ਗੱਲ ਆ।
ਤੁਸੀਂ ਚੰਗਾ ਕਰੋਗੇ, ਸਰਕਾਰ ਡਿਵੈਲਪਮੈਂਟ ਕਰੇਵੇਗੀ ਤੇ ਅਸੀਂ ਰਿਪੋਰਟ ਲਿਖਾਂਗੇ, ਇਹ ਖਬਰਾਂ ਬਣਾਵਾਂਗੇ।
ਹੂੰ
ਜੇ ਤੁਸੀਂ ਬੁਰਾ ਕਰੋਗੇ ਤੇ ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਹੂੰ
ਐਕਚੁਅਲੀ ਹੁੰਦਾ ਪੱਤਰਕਾਰ ਜਿਹੜਾ ਨਾ, ਸਰਕਾਰ ਤੇ ਲੋਕਾਂ ਵਿਚਕਾਰ ਇੱਕ ਪੁਲ ਹੁੰਦਾ, ਲੋਕਾਂ ਦੀਆਂ ਸਮੱਸਿਆ ਨੂੰ ਲੈ ਕੇ ਜਾਣਾ, ਅਖਬਾਰ ਰਾਹੀਂ, ਮੀਡੀਆ ਰਾਹੀਂ ਦੇਣੀਆਂ, ਤੇ ਜਿਹੜੀਆਂ ਹੱਲ ਕੀਤੇ ਜਾਂ ਡਿਵੈਲਪਮੈਂਟ ਕੰਮ ਕੀਤੇ ਉਹ ਲੋਕਾਂ ਤੱਕ ਪਹੁੰਚਾਉਣੇ।
ਹੂੰ ਹੂੰ ਜੀ ਹੂੰ
ਅੱਛਾ, ਉਹਦੇ ਵਿੱਚ ਕੀ ਹੁੰਦਾ ਕਿ ਦੋਨਾਂ ਜੁਗਲਬੰਦੀ ਬਹੁਤ ਜ਼ਰੂਰੀ ਸੀ।
ਹੂੰ ਹੂੰ ਹੂੰ
ਔਰ ਸਾਰੇ ਹੀ ਸਾਰੇ ਹੀ ਪੰਜਾਬ ਦੇ ਵਿੱਚ ਇਸ ਗੱਲ ਸੀਗੀ ਕਿ ਇੱਕ ਜਦੋਂ ਦਾ ਆਇਆ ਨਾ WhatsApp group ਆਇਆ, ਸਿਸਟਮ ਆਇਆ, ਇਸ ਸੋਸ਼ਲ ਮੀਡੀਆ ਦੇ ਰਾਹੀਂ WhatsApp group ਇੱਕ ਅਜਿਹਾ ਗਰੁੱਪ ਸੀਗਾ ਜਿਹਦੇ ਵਿੱਚ ਮੈਂ ਦੇਖਿਆ ਕਿ ਜਿਹੜਾ ਕਿਸੇ ਵੀ ਤਰ੍ਹਾਂ ਦਾ ਡੀ ਪੀ ਆਰ ਓ ਵੀ ਨਾ, ਜ਼ਿਲ੍ਹਾ ਲੋਕ ਸੰਪਰਕ ਦਫ਼ਤਰ ਹੈਗਾ, ਉਹਨੇ ਵੀ ਮਤਲਬ ਆਪੇ ਪ੍ਰੈਸ ਨੋਟ ਤਿਆਰ ਕਰਨੇ ਆ ਤੇ ਉਹਨੇ ਉਹ ਭੇਜ ਦੇਣੇ ਆ ਸਾਰੇ ਅਖਬਾਰਾਂ ਨੂੰ।
ਹਾਂਜੀ ਹੂੰ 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 ਜੀ
ਤੇ ਪੱਤਰਕਾਰ ਵੀ ਹੁਣ ਮੈਨੇ ਮਿਹਨਤ ਨਹੀਂ ਕਰਦੇ।
ਹੂੰ
ਹੁਣ ਸਰਕਾਰ ਨੇ ਵੀ ਸੋਚਿਆ ਕਿ ਉਹਨਾਂ ਨੂੰ ਨਾ ਇੱਕ ਯੈਲੋ ਕਾਰਡ ਦਿੱਤੇ ਹੁੰਦੇ ਪੱਤਰਕਾਰਾਂ ਨੂੰ, ਤੇ ਜਿਹੜੇ ਸਰਕਾਰੀ ਪੱਤਰਕਾਰ ਜਿਹਨਾਂ ਨੇ ਸਰਕਾਰ ਦੀ ਬੋਲੀ ਬੋਲਣੀ ਆ ਉਹਨਾਂ ਨੂੰ, ਜਾਂ ਹੋਰ ਕਾਰਡ ਦੇ ਵੀ ਤੁਸੀਂ, ਉਹ ਫੇਰ ਕਹਿੰਦੇ ਆ ਵੀ ਉਹ ਸਾਡੇ ਕੋਲ ਪੱਤਰਕਾਰ ਉਹੀ ਆਵੇ ਜਿਹਦੀ ਤੀਸਰੀ ਅੱਖ ਹੈ ਨਹੀਂ ਗੀ, ਜਿਹੜੇ ਆ ਸਾਡੀ ਨਜ਼ਰਾਂ ਨਾਲ ਸਾਨੂੰ ਦੇਖਦਾ, ਉਹਨਾਂ ਨੂੰ ਕਾਰਡ ਇਸ਼ੂ ਕੀਤੇ ਹੋਏ ਤੇ ਉਹ ਕਾਰਡ ਵਾਲੇ ਆਉਣ, ਹਨਾ।
ਹੂੰ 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 ਜੀ
ਮੇਰੇ ਕੋਲ ਪਹਿਲਾਂ ਕਾਰਡ ਹੁੰਦਾ ਸੀ, ਜਦੋਂ ਮੈਂ ਸਿਸਟਮ ਦੇਖਿਆ ਮੈਂ ਕਾਰਡ ਕੈਂਸਲ ਕਰਾਤਾ, ਮੈਂ ਬਣਾਇਆ ਹੀ ਨਹੀਂ ਮੁੜ ਕੇ।
ਹੂੰ ਹੂੰ
ਮੈਂ ਕਿਹਾ ਨਹੀਂ, ਮੈਂ ਆਪਣੇ ਆਪ ਨੂੰ ਮਾਰ ਕੇ ਨਹੀਂ ਜਾ ਸਕਦਾ ਉੱਥੇ, ਹਨਾ।
ਹੂੰ ਜੀ
ਗੱਲ ਇਹ ਹੈਗੀ ਆ ਕਿ ਉਹ ਜਿਹੜੇ ਪੱਤਰਕਾਰ ਸੀ, ਇੱਕ WhatsApp group ਸੀਗਾ, ਉਹ WhatsApp 'ਚ ਉੱਥੋਂ ਦੇ ਪ੍ਰਸ਼ਾਸਨ ਤੇ ਪੱਤਰਕਾਰਾਂ ਦਾ ਇਕੱਠਾ।
ਹੂੰ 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 ਹੂੰ
ਅੱਛਾ, ਉਹਦੇ ਵਿੱਚ ਕੀ ਹੋਇਆ ਕਿ ਅਸੀਂ ਜਦੋਂ ਕੋਈ ਸੈਂਡ ਉਹਨੂੰ ਖਬਰ ਕਰ ਦਿੰਦੇ ਤੁਹਾਨੂੰ ਭਾਈ ਆਹ ਗੱਲ ਹੈਗੀ ਆ, ਉਹ ਸੁਚੇਤ ਹੋ ਜਾਂਦੇ ਸੀ।
ਹੂੰ ਹੂੰ
ਉਹਨਾਂ ਨੂੰ ਪਤਾ ਲੱਗਦਾ ਹੈਗਾ ਜ਼ਮੀਨੀ ਹਕੀਕਤਾਂ ਕੀ ਆ।
ਹੂੰ
ਜ਼ਮੀਨ ਦੇ ਨਾਲ ਨਾ ਅਧਿਕਾਰੀ ਜੁੜਿਆ ਤੇ ਨਾ ਤੁਹਾਡਾ ਸਿਆਸਤਦਾਨ ਜੁੜਿਆ। ਜ਼ਮੀਨ ਨਾਲ ਕੌਣ ਜੁੜਿਆ? ਪੱਤਰਕਾਰ।
ਹੂੰ ਜੀ ਹਾਂਜੀ
ਪੱਤਰਕਾਰ ਜ਼ਮੀਨ ਨਾਲ ਜੁੜਿਆ ਕਰਕੇ ਜ਼ਮੀਨ ਦੀਆਂ ਗੱਲਾਂ ਸਾਹਮਣੇ ਲਿਆਉਂਦਾ, ਤੇ ਉਹ ਜਿਹੜੇ ਰਿਲੇਸ਼ਨ ਸੀਗੇ, ਉਹ ਜਿਹੜੇ ਅਧਿਕਾਰੀ ਸੀ ਉਹ ਜਿਹੜੇ ਸੁਚੇਤ ਹੁੰਦੇ ਸੀਗੇ ਤੇ ਉਹ ਡਿਵੈਲਪਮੈਂਟ ਹੋਰ ਕਰਦੇ ਸੀਗੇ, ਠੀਕ ਹੈ।
ਹੂੰ ਹੂੰ ਸਹੀ ਗੱਲ ਜੀ।
ਫਿਰ ਜਦੋਂ ਕਿਤੇ ਪ੍ਰੈਸ ਕਾਨਫਰੰਸ ਹੁੰਦੀ ਸੀ, ਉਹ ਉਹ ਗੱਲਾਂ ਦੁਹਰਾਈਆਂ ਜਾਂਦੀਆਂ ਸੀਗੀਆਂ ਤੇ ਉਹਨਾਂ ਕੋਲ ਜਵਾਬ ਹੁੰਦਾ ਸੀ ਵੀ ਅਸੀਂ ਆਹ ਗੱਲ ਨੂੰ ਇੱਦਾਂ ਹੱਲ ਕਰ ਲਿਆ ਤੇ ਇਹ ਹੋ ਗਿਆ।
ਹੂੰ
ਅੱਛਾ, ਹੁਣ ਦੇਖਿਆ ਕਿ ਸਰਕਾਰ ਨੇ ਮਤਲਬ ਤੁਸੀਂ ਕਿਸੇ ਦੀ ਜੇ ਅਧਿਕਾਰੀ ਕੋਈ ਕੰਮ ਹੀ ਨਹੀਂ ਲੈਣਾ, ਅਧਿਕਾਰੀ ਤੁਹਾਡਾ ਕੀ ਹੈਗਾ?
ਹੂੰ
ਤੁਸੀਂ ਇੱਕ ਇੱਕ ਮਸ਼ੀਨ ਥੋੜ੍ਹਾ ਆ ਵੀ ਤੁਸੀਂ ਚਿੱਠੀ ਕੱਢੀ ਗਾਂਹ ਕੱਢਤੀ।
ਹੂੰ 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 ਹਾਂਜੀ
ਹੁਣ ਜਦੋਂ ਅਧਿਕਾਰੀ ਨੂੰ ਪਤਾ ਹੀ ਨਹੀਂ ਵੀ ਜ਼ਮੀਨੀ ਹਕੀਕਤਾਂ ਕੀ ਹੈਗੀਆਂ, ਉਹ ਸਰਕਾਰ ਨੂੰ ਕੀ ਪੇਸ਼ ਕਰੂਗਾ ਰਿਪੋਰਟ, ਹਨਾ।
ਹੂੰ ਹੂੰ ਸਹੀ ਗੱਲ ਆ।
ਸਰਕਾਰ ਕਿਸੇ ਉੱਚ ਅਧਿਕਾਰੀ ਨੇ ਇੱਕ ਵਰਬਲੀ ਫੈਸਲਾ ਕੀਤਾ ਤੇ ਸਾਰੇ ਅਧਿਕਾਰੀ ਨੂੰ ਕਹਿਤਾ ਕਿ ਤੁਸੀਂ ਇਹ WhatsApp group ਤਿਆਗੋ ਲੋਕਾਂ ਨਾਲੋਂ।
ਹੂੰ ਹੂੰ ਹੂੰ
ਤੇ ਉਹ WhatsApp group ਦੇ ਵਿੱਚ ਕੋਈ ਰਿਪੋਰਟ ਆਈ ਸੀ ਵੀ ਕਿੰਨੇ ਜਿਹੜੇ ਅਧਿਕਾਰੀਆਂ ਨੇ ਇੱਕਦਮ ਹੀ ਡਿਲੀਟ ਕਰਤਾ ਆਪਣੇ ਆਪ ਨੂੰ, ਉਹ ਲੈਫਟ ਕਰ ਗਿਆ।
ਹੂੰ
ਠੀਕ ਆ। ਉਹ ਲਿਫਟ ਕਰਨਾ ਕੀ ਹੋਇਆ ਕਿ ਉਹ ਜਿਹੜੇ ਜ਼ਮੀਨ ਨੂੰ ਜੁੜੇ ਜੇ ਹਟ ਗਏ। ਦੂਜੀ ਹੈਗੀ ਉਹ ਅਧਿਕਾਰੀ ਹੈ, ਜਿਹੜੇ ਅਧਿਕਾਰੀ ਹੈਗੇ ਜਿਨ੍ਹਾਂ ਨੇ ਸਰਕਾਰ ਨੂੰ ਸਹੀ ਵਿਉਂਤਬੰਦੀ ਦੇਣੀ ਹੈ, ਸਹੀ ਦਿਸ਼ਾ ਦੇਣੀ ਹੈ, ਸਹੀ ਦਿਸ਼ਾ ਦੇ ਕੇ ਹੀ ਦਸ਼ਾ ਸਵਾਰਨੀ ਹੈ।
ਹੂੰ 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 ਹਾਂਜੀ ਜੀ।
ਠੀਕ ਆ। ਅੱਜ ਤੁਸੀਂ ਉਹਨਾਂ ਨੂੰ ਪਰੇ ਕਰਤਾ, ਤੁਸੀਂ ਉਹਨਾਂ ਦੀ ਸੁਤੰਤਰਤਾ ਜਿਹੜੀ ਸੀਗੀ ਜਾਂ ਲੋਕਾਂ ਦੀ ਸੁਤੰਤਰਤਾ, ਉਹਦੇ ਪਰ ਹਮਲਾ ਕੀਤਾ।
ਹੂੰ ਹੂੰ ਹੂੰ
ਜਿਹੜੀ ਲੋਕਾਂ ਦੀ ਸੁਤੰਤਰਤਾ ਸੁਤੰਤਰਤਾ ਸੀ ਆਪਣੀ ਗੱਲ ਕਹਿਣ ਦੀ ਵੀ ਅਸੀਂ ਆਹ ਗੱਲ ਆਪਣਾ ਮਸਲਾ ਰੱਖ ਰਹੇ ਹੈਗੇ, ਤੁਸੀਂ ਉਹਨੂੰ ਖਤਮ ਕਰਤਾ।
ਹਾਂਜੀ। ਹੂੰ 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 ਹੂੰ
ਫਿਰ ਸਰਕਾਰ ਕਿਹੜੀ ਰਹਿ ਗਈ? ਫਿਰ ਸਰਕਾਰ ਕੀ ਰਹਿ ਗਈ? ਇੱਕ ਨਾ ਬੜੀ ਕਹਾਣੀ ਹੈਗੀ, ਪਾਕਿਸਤਾਨ ਤੇ ਹਿੰਦੁਸਤਾਨ ਦੇ ਡਾਕਟਰ ਇੱਕ ਵਾਰੀ ਇਕੱਠੇ ਹੋਏ।
ਅੱਛਾ ਜੀ।
ਡਾਕਟਰ ਇਕੱਠੇ ਹੋਏ ਤੇ ਉਹਨਾਂ ਨੇ ਨਾ ਕਿਤੇ ਉਹਨਾਂ ਦਾ ਸੀਗਾ ਸੈਮੀਨਾਰ ਸੀਗਾ ਵੀ ਇਹ ਗਲੇ ਦਾ ਆਪਰੇਸ਼ਨ ਕਿੱਦਾਂ ਕਰਨਾ, ਗਲੇ ਦਾ ਆਪਰੇਸ਼ਨ ਕਿਵੇਂ ਕਰਨਾ।
ਹੂੰ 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 ਅੱਛਾ ਜੀ। ਹੂੰ
ਤੇ ਉਹਦੇ ਵਿੱਚ ਦੇਖਿਆ ਕਿ ਉਹ ਜਿਹੜੇ ਸੀ ਨਾ ਆਪਣੇ ਇੰਡੀਅਨ ਸੀਗੇ, ਉਹ ਕਹਿੰਦੇ ਵੀ ਗਲੇ ਦਾ ਆਪਰੇਸ਼ਨ ਤੁਸੀਂ ਮੂੰਹ ਖੋਲ੍ਹ ਕੇ ਤੇ ਉਹ ਕਰ ਦੇਣਾ, ਈਜ਼ੀ ਆ ਨਾ, ਵੀ ਗੱਲ ਨਹੀਂ।
ਹੂੰ ਹੂੰ ਠੀਕ ਹੈ।
ਉਹ ਕਹਿੰਦੇ ਨਹੀਂ, ਅਸੀਂ ਇੱਥੋਂ ਖੋਲ੍ਹਦੇ ਹਾਂ, ਅਸੀਂ ਇੱਥੋਂ ਆਪਰੇਟ ਕਰਦੇ ਹਾਂ, ਫਿਰ ਗਲੇ ਦਾ ਆਪਰੇਸ਼ਨ ਕਰਕੇ ਫਿਰ ਉਹਨੂੰ ਸਟਿਚ ਕਰਦੇ ਹਾਂ।
ਹੂੰ ਅੱਛਾ ਜੀ। ਹੂੰ ਹੂੰ
ਤੇ ਉਹ ਕਹਿੰਦੇ ਵੀ ਦਾਗ ਲੱਗ ਜਾਂਦਾ, ਹੋ ਜਾਂਦਾ ਆਪਰੇਸ਼ਨ ਦਾ।
ਹੂੰ ਹਾਂਜੀ।
ਜਦੋਂ ਗਲੇ ਰਾਹੀਂ ਮੂੰਹ ਖੋਲ੍ਹ ਕੇ ਈਜ਼ੀ ਹੁੰਦਾ, ਫਿਰ ਤੁਸੀਂ ਆ ਕੇ ਖੋਲ੍ਹਦੇ ਆ।
ਹੂੰ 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 ਸਹੀ ਹੈ।
ਉਹ ਕਹਿੰਦੇ ਪਾਕਿਸਤਾਨ ਦੇ ਅਸੀਂ ਆ, ਪਾਕਿਸਤਾਨ ਵਿੱਚ ਮੂੰਹ ਖੋਲ੍ਹਣ ਦਾ
ਹਾਂ, ਅਧਿਕਾਰ ਨਹੀਂ ਹੈਗਾ।
ਅਧਿਕਾਰ ਨਹੀਂ ਕਿਸੇ ਨੂੰ।
ਹੂੰ ਸਹੀ ਗੱਲ ਆ।
ਠੀਕ ਆ। ਅੱਜ ਮੌਜੂਦਾ ਭਗਵੰਤ ਮਾਨ ਸਰਕਾਰ ਇਹ ਚਾਹੁੰਦੀ ਆ ਵੀ ਲੋਕਾਂ ਦਾ ਜਿਹੜਾ ਮੂੰਹ ਬੰਦ ਕਿੱਦਾਂ ਕਰਨਾ ਹੈਗਾ।
ਹੂੰ
ਮਤਲਬ ਡੈਮੋਕ੍ਰੇਸੀ ਦੇ ਵਿੱਚ ਘੱਟੋ ਘੱਟ ਇਹ ਨਹੀਂ ਚੱਲਣਾ ਚਾਹੀਦਾ ਸੀ।
ਹੂੰ ਸੋ ਖਹਿੜਾ ਸਾਹਿਬ, ਇਹਦੇ ਵਿੱਚ ਹੀ ਸੀਗਾ ਕਿ ਕੀ ਇਸ ਆਦੇਸ਼ ਦੇ ਨਾਲ ਪੱਤਰਕਾਰਾਂ ਤੇ ਜਨਤਾ ਨੂੰ ਸਰਕਾਰੀ ਜਾਣਕਾਰੀ ਜੋ ਹੈ ਉਹ ਮਿਲਣੀ ਜੋ ਹੈ ਮੁਸ਼ਕਿਲ ਨਹੀਂ ਹੋ ਜਾਵੇਗੀ? ਕਈ ਵਾਰ ਤਾਂ ਇਹਨਾਂ ਗਰੁੱਪਾਂ ਦੇ ਵਿੱਚੋਂ ਹੀ ਕਈ ਬ੍ਰੇਕਿੰਗ ਨਿਊਜ਼ ਵੀ ਨਿਕਲਦੀਆਂ ਨੇ।
ਹੰਡਰਡ ਪਰਸੈਂਟ ਹੋ ਜਾਣੀ ਹੈ, ਹੰਡਰਡ ਪਰਸੈਂਟ। ਮੈਂ ਤੁਹਾਨੂੰ ਕਿਹਾ ਕਿ ਇੱਕ ਡੀਪੀਆਰ ਡਿਪੈਂਡ ਕਰ ਗਿਆ ਪੱਤਰਕਾਰਾਂ ਜੁੜਿਆ, ਹੁਣ ਛੱਡ ਦੂਗਾ ਉਹ?
ਹੂੰ ਹਾਂਜੀ। ਹੂੰ
ਜਿਹੜਾ ਲੋਕ ਸੰਪਰਕ ਅਧਿਕਾਰੀ ਹੈਗਾ, ਜਿਹੜੀਆਂ ਸਰਕਾਰ ਦੀਆਂ ਕਾਰਗੁਜ਼ਾਰੀਆਂ ਦੱਸਦਾ, ਉਹ ਕੀ ਉਹ ਛੱਡ ਦੂਗਾ?
ਹੂੰ
ਅੱਛਾ, ਉਹਨੇ ਕਿਹਦੀਆਂ ਖਬਰਾਂ ਦੇਣੀਆਂ ਹੈਗੀਆਂ? ਉਹਨੇ ਆਪਣੇ ਵਿਭਾਗ ਦੀਆਂ ਅਫਸਰ ਅਧਿਕਾਰੀ ਦੇਣੀਆਂ। ਜੇ ਤੁਸੀਂ ਉਹਨੂੰ ਟੁੱਟ ਹੀ ਗਏ ਫਿਰ ਤਾਂ ਗੱਲ ਖਤਮ ਹੋ ਗਈ ਨਾ।
ਹਾਂਜੀ। ਹੂੰ
ਤੁਸੀਂ ਜਿਹੜੀ ਸਪੀਡ ਫੜੀ ਹੋਈ ਹੈ ਆਪਣੇ ਵਿਕਾਸ ਦੀ ਜਾਂ ਆਪਣੇ ਕਰਮ ਦੀ, ਤੁਹਾਡੀ ਸਪੀਡ ਤੇ ਬ੍ਰੇਕ ਲੱਗ ਗਈ।
ਹੂੰ ਜੀ।
ਠੀਕ ਆ। ਜੇ ਜਾਣਕਾਰੀ ਨਹੀਂ ਤੁਹਾਡੀ ਸਾਂਝੀ ਹੁੰਦੀ ਤੇ ਤੁਸੀਂ ਰਿਜ਼ਲਟ ਕਿਵੇਂ ਲਓਗੇ?
ਹੂੰ ਹੂੰ ਸਹੀ ਹੈ।
ਠੀਕ ਆ। ਜੇ ਤੁਹਾਡੇ ਕੋਲ ਜਾਣਕਾਰੀ ਹੈ ਨਹੀਂ, ਜੇ ਤੁਸੀਂ ਤੁਹਾਡੇ ਕੋਲ ਆਈ ਨਹੀਂ ਨਬਜ਼, ਤੁਸੀਂ ਦੇਖੋਗੇ ਕਿਵੇਂ ਵੀ ਬੰਦੇ ਨਬਜ਼ ਠੀਕ ਆ ਕਿ ਚੱਲਦਾ ਕਿ ਚਲੇ ਚਲਿਆ ਹੈ, ਹਨਾ?
ਹੂੰ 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 ਸਹੀ ਗੱਲ ਆ।
ਇਸ ਕਰਕੇ ਸਾਰਾ ਕੁਝ ਹਵਾ 'ਚ ਹੋ ਜਾਣਾ।
ਹੂੰ
ਮੈਨੂੰ ਲੱਗਦਾ ਕਿ ਅਸੀਂ ਪੰਜਾਹ ਸਾਲ ਪਿੱਛੇ ਚੱਲ ਜਾਵਾਂਗੇ, ਤੇ ਕਿਉਂਕਿ ਜਿਹੜਾ ਯੁੱਗ ਹੈਗਾ ਉਹ ਬਹੁਤ ਅੱਗੇ ਚਲੇ ਗਿਆ ਹੈਗਾ, ਲੇਕਿਨ ਜਿੰਨਾ ਕੁ ਚੱਲਦਾ ਹੈਗਾ ਉਹਨਾਂ ਨੇ ਪਬਲਿਕ ਦੇ ਵਿੱਚ ਗੱਲ ਇੰਨੀ ਪਪੂਲਰ ਕਰ ਦੇਣੀ ਆ, ਸਰਕਾਰ ਨੀਵੀਂ ਹੋ ਜਾਊਗੀ।
ਹੂੰ ਹੂੰ
ਜਿਹੜੀ ਸਰਕਾਰ ਬਚ ਕੇ ਚੱਲਦੀ ਸੀਗੀ, ਥੱਲੋਂ ਖਬਰ ਲੈ ਕੇ, ਥੱਲੋਂ ਸੂਚਨਾ ਲੈ ਕੇ, ਉਹ ਸਰਕਾਰ ਨੂੰ ਬਚਾ ਨਹੀਂ ਕੋਈ ਰਹਿਣਾ।
ਹੂੰ ਹੂੰ ਠੀਕ ਹੈ। ਸੋ ਬਿਲਕੁਲ ਜੀ, ਪੰਜਾਬ ਸਰਕਾਰ ਦਾ ਅਧਿਕਾਰੀਆਂ ਨੂੰ ਪਬਲਿਕ WhatsApp ਗਰੁੱਪਾਂ ਤੋਂ ਦੂਰ ਰੱਖਣ ਦਾ ਫੈਸਲਾ ਸਿਰਫ ਇੱਕ ਰਸਮੀ ਆਦੇਸ਼ ਨਹੀਂ ਹੈ, ਸਗੋਂ ਇਹ ਡਾਟਾ ਲੀਕ ਜਾਂ ਫਿਰ ਗਲਤ ਜਾਣਕਾਰੀ ਫੈਲਣ ਦੇ ਡਰ ਕਾਰਨ ਵੀ ਇੱਕ ਸੁਰੱਖਿਆ ਕਵਚ ਬਣਾਉਣ ਦੀ ਇੱਕ ਕੋਸ਼ਿਸ਼ ਹੋ ਸਕਦੀ ਹੈ। ਪਰ ਸਵਾਲ ਇਹ ਵੀ ਉੱਠ ਰਿਹਾ ਹੈ ਕਿ ਕੀ ਇਸ ਦੇ ਨਾਲ ਸਰਕਾਰ ਦੀ ਪਾਰਦਰਸ਼ਤਾ ਘਟੇਗੀ ਜਾਂ ਫਿਰ ਅਧਿਕਾਰੀਆਂ ਦੇ ਵਿੱਚ ਕੋਈ ਡਰ ਦਾ ਮਾਹੌਲ ਵਧੇਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਫੈਸਲੇ ਦੇ ਅਸਰ ਜੋ ਨੇ ਉਹ ਸਾਹਮਣੇ ਆਉਣਗੇ। ਸੋ ਖਹਿੜਾ ਸਾਹਿਬ, ਆਪਾਂ ਨੂੰ ਵੇਲਾ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮੁੱਦਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।